ਇਸ ਵੇਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਲਾਲਾਬਾਦ ਦੇ ਮੁਕਤਸਰ ਸਾਹਿਬ ਰੋਡ ਤੇ ਡ੍ਰੀਮ ਵਿਲਾ ਪੈਲੇਸ ਦੇ ਨਾਲ ਜਾਂਦੀ ਲਿੰਕ ਰੋਡ ਤੋਂ, ਜਿੱਥੇ ਨਹਿਰ ਦੇ ਵਿੱਚ ਇੱਕ ਕਾਰ ਹਾਦਸਾਗ੍ਰਸਤ ਹੋਈ ਹੈ। ਦੱਸ ਦਈਏ ਕਿ ਓਵਰ ਸਪੀਡ ਦੇ ਕਾਰਨ ਇਹ ਕਾਰ ਹਾਦਸੇ ਦਾ ਸ਼ਿਕਾਰ ਹੋਈ ਦੱਸੀ ਜਾ ਰਹੀ ਹੈ। ਕਾਰ ਦੇ ਵਿੱਚ ਦੱਸੇ ਦੇ ਮੁਤਾਬਕ ਦੋ ਲੋਕ ਸਵਾਰ ਸਨ। ਤਾਂ ਇਹ ਤਸਵੀਰਾਂ ਤੁਹਾਨੂੰ ਇਸ ਸਮੇਂ ਦੀਆਂ ਦਿਖਾ ਰਹੇ ਹਾਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲੇਸ ਦੇ ਨਾਲ ਲਿੰਕ ਰੋਡ ਤੋਂ, ਜਿੱਥੇ ਪਿੰਡ ਹਿਸਾਨਵਾਲਾ ਨੂੰ ਜਾਂਦੀ ਲਿੰਕ ਰੋਡ ਤੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੋ ਕਾਰਾਂ ਸਨ ਅਤੇ ਦੋਨੇ ਹੀ ਬਹੁਤ ਤੇਜ਼ ਰਫ਼ਤਾਰ ਸਨ। ਇਸੇ ਦੌਰਾਨ ਇੱਕ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ ਅਤੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਦੱਸ ਦਈਏ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਬਿਲਕੁਲ ਹੀ ਨਸ਼ਟ ਹੋ ਗਈ ਹੈ। ਕਾਰ ਦੇ ਪਰਖੱਚੇ ਉੱਡ ਗਏ ਹੈ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਓਵਰ ਸਪੀਡ ਇਸ ਹਾਦਸੇ ਦਾ ਕਾਰਨ ਬਣੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਕਾਰ ਦੇ ਵਿੱਚ ਦੋ ਲੋਕ ਸਵਾਰ ਸਨ, ਜਿਨ੍ਹਾਂ ਦੇ ਸੱਟਾਂ ਲੱਗੀਆਂ। ਫਿਲਹਾਲ ਇਹ ਲੋਕ ਕੌਣ ਸਨ ਅਤੇ ਇਹ ਕਾਰ ਕਿੱਥੋਂ ਦੀ ਹੈ, ਇਸ ਦੀ ਜਾਣਕਾਰੀ ਨਹੀਂ ਮਿਲ ਸਕੀ ਹੈ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲੇਸ ਤੋਂ ਹਿਸਾਨਵਾਲਾ ਨੂੰ ਜਾਂਦੀ ਰੋਡ ਦੀ, ਜਿੱਥੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੋ ਕਾਰਾਂ ਸਨ ਅਤੇ ਦੋਵੇਂ ਹੀ ਓਵਰ ਸਪੀਡ ਸਨ। ਇਸੇ ਦੌਰਾਨ ਇੱਕ ਕਾਰ ਦਾ ਸੰਤੁਲਨ ਵਿਗੜਦਾ ਹੈ ਅਤੇ ਉਹ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਦੱਸ ਦਈਏ ਕਿ ਗਨੀਮਤ ਰਹੀ ਕਿ ਇਸ ਰੋਡ ਦੇ ਉੱਤੇ ਹੋਰ ਕੋਈ ਵਹੀਕਲ ਅੱਗੋਂ ਨਹੀਂ ਆਇਆ, ਨਹੀਂ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ। ਫਿਲਹਾਲ ਦੱਸ ਦਈਏ ਕਿ ਕਾਰ ਦੇ ਪਰਖੱਚੇ ਉੱਡ ਗਏ ਨੇ।